ਪਾਠ 12।
ਚੁੰਨੀ। ਸਿਰ ਉੱਤੇ ਲਏ ਜਾਣ ਵਾਲੇ ਕੱਪੜੇ ਨੂੰ ਚੁੰਨੀ ਕਹਿੰਦੇ ਹਨ। ਕੋਈ ਸਮਾਂ ਸੀ ਜਦੋਂ ਚੁੰਨੀ ਨੂੰ ਪੰਜਾਬੀ ਔਰਤ ਦੇ ਸਿਰ ਦਾ ਤਾਜ, ਉਸ ਦੀ ਇੱਜ਼ਤ ਆਬਰੂ, ਮਾਣ ਸਨਮਾਨ, ਸ਼ਾਨ ਤੇ ਸ਼ਰਮ ਦਾ ਪ੍ਰਤੀਕ ਮੰਨਿਆ ਜਾਂਦਾ ਸੀ। ਔਰਤ ਦੇ ਪਹਿਰਾਵੇ ਵਿੱਚ ਚੁੰਨੀ ਵਿਸ਼ੇਸ਼ ਸਥਾਨ ਰੱਖਦੀ ਹੈ। ਚੁੰਨੀ ਬਿਨਾਂ ਪਹਿਰਾਵਾ ਅਧੂਰਾ ਤੇ ਕੋਝਾ ਜਾਪਦਾ ਹੈ। ਕਿਸੇ ਮੁਟਿਆਰ ਵੱਲੋਂ ਸਲੀਕੇ ਨਾਲ ਸਿਰ ਤੇ ਲਈ ਹੋਈ ਸੋਹਣੀ ਚੁੰਨੀ ਪਹਿਨੇ ਹੋਏ ਸੂਟ ਵਿੱਚ ਜਾਨ ਪਾ ਕੇ ਉਸ ਦੀ ਸੁੰਦਰਤਾ ਨੂੰ ਚਾਰ ਚੰਨ ਲਾ ਕੇ ਦੂਣ ਸਵਾਈਆਂ ਕਰ ਦਿੰਦੀ ਹੈ। ਪੰਜਾਬੀ ਪੇਂਡੂ ਸਮਾਜ ਵਿੱਚ ਆਪਣੇ ਸਿਰ ਨੂੰ ਚੁੰਨੀ ਨਾਲ ਕੱਜ ਕੇ ਰੱਖਣ ਵਾਲੀ ਔਰਤ ਨੂੰ ਹੀ ਸੱਭਿਅਕ ਸਮਝਿਆ ਜਾਂਦਾ ਹੈ। ਪੁਰਾਣੇ ਸਮਿਆਂ ਵਿੱਚ ਧੀਆਂ ਆਪਣੇ ਪਿਓ, ਤਾਏ, ਚਾਚੀਆਂ ਤੇ ਵੱਡੇ ਭਰਾਵਾਂ ਸਾਹਮਣੇ ਹਮੇਸ਼ਾ ਆਪਣਾ ਸਿਰ ਚੁੰਨੀ ਨਾਲ ਕੱਜ ਕੇ ਰੱਖਦੀਆਂ ਸਨ ਤੇ ਨੂੰਹਾਂ ਘਰ ਦੇ ਬਜ਼ੁਰਗਾਂ ਤੋਂ ਚੁੰਨੀ ਨਾਲ ਘੁੰਡ ਕੱਢਦੀਆਂ। ਉਹ ਸਿਰ ਤੇ ਚੁੰਨੀ ਲਏ ਬਿਨਾਂ ਘਰ ਦੀਆਂ ਦਹਿਲੀਜ਼ ਤੋਂ ਬਾਹਰ ਪੈਰ ਨਹੀਂ ਸਨ ਰੱਖਦੀਆਂ। ਜਦੋਂ ਵੀ ਘਰ ਤੋਂ ਬਾਹਰ ਜਾਣਾ ਹੁੰਦਾ, ਉਹ ਚੁੰਨੀ ਦੀ ਸੰਵਾਰ ਕੇ ਬੁੱਕਲ ਮਾਰਦੀਆਂ ਤੇ ਆਪਣਾ ਸਾਰਾ ਤਨ ਢੱਕ ਲੈਂਦੀਆਂ। ਜੇ ਕੋਈ ਔਰਤ ਜਾਂ ਕੁੜੀ ਸਿਰ ਤੇ ਚੁੰਨੀ ਨਾ ਲੈਂਦੀ ਤਾਂ ਇਸ ਨੂੰ ਬੇਹਯਾਈ, ਬੇਸ਼ਰਮੀ ਸਮਝਿਆ ਜਾਂਦਾ ਸੀ। ਪਹਿਲੇ ਸਮਿਆਂ ਵਿੱਚ ਲਲਾਰੀ ਔਰਤਾਂ ਵੱਲੋਂ ਸਿਰ ਉੱਤੇ ਲਏ ਜਾਣ ਵਾਲੇ ਕੱਪੜਿਆਂ ਨੂੰ ਕਈ ਰੰਗਾਂ ਦਾ ਰੰਗਣ ਲਈ ਇੱਕ ਵਿਸ਼ੇਸ਼ ਢੰਗ ਦੀ ਵਰਤੋਂ ਕਰਦੇ ਸਨ। ਉਹ ਪਹਿਲਾਂ ਕੱਪੜੇ ਨੂੰ ਨਿੱਕੀ ਨਿੱਕੀ ਚੋਣ ਚੁਣ ਕੇ ਧਾਗੇ ਨਾਲ ਗੰਢਾਂ ਮਾਰਦੇ ਤੇ ਫਿਰ ਉਸ ਨੂੰ ਰੰਗਦੇ ਸਨ, ਜਿਸ ਕਾਰਨ ਅਜਿਹੇ ਕੱਪੜੇ ਨੂੰ ਚੁੰਨੀ ਕਿਹਾ ਜਾਣ ਲੱਗਾ। ਸਮਾਂ ਪਾ ਕੇ ਸਿਰ ਉੱਤੇ ਲੈਣ ਵਾਲੇ ਹਰ ਪ੍ਰਕਾਰ ਦੇ ਮਹੀਨ, ਬਰੀਕ, ਪਤਲੇ ਤੇ ਰੰਗਦਾਰ ਕੱਪੜੇ ਲਈ ਚੁੰਨੀ ਸ਼ਬਦ ਦੀ ਵਰਤੋਂ ਕੀਤੀ ਜਾਣ ਲੱਗੀ। ਚੁੰਨੀ ਨੂੰ ਚੁਨਰੀ, ਚੁੰਨੀਆਂ, ਪਚੇਰੀ, ਚਾਦਰ ਤੇ ਦੁਪੱਟਾ ਵੀ ਕਿਹਾ ਜਾਂਦਾ ਹੈ। ਦੁਪੱਟਾ ਦੇ ਸ਼ਾਬਦਿਕ ਅਰਥ ਹਨ ਦੋ ਪੱਟ ਮਿਲਾ ਕੇ ਸੀਆ ਹੋਇਆ ਸਿਰ ਤੇ ਲੈਣ ਵਾਲਾ ਕੱਪੜਾ, ਅਰਥਾਤ ਜਿਸ ਕੱਪੜੇ ਨੂੰ ਦੋ ਹਿੱਸੇ ਕਰਕੇ ਸੀਤਾ ਹੋਵੇ। ਪਿਛਲੇ ਸਮਿਆਂ ਵਿੱਚ ਔਰਤਾਂ ਵਿਆਹ, ਸ਼ਾਦੀਆਂ ਤੇ ਹੋਰ ਖੁਸ਼ੀ ਵਾਲੇ ਮੌਕਿਆਂ ਸਮੇਂ ਇੱਕ ਖਾਸ ਕਿਸਮ ਦੀ ਸੋਹਣੀ ਤੇ ਕੀਮਤੀ ਚੁੰਨੀ ਦੀ ਬੜੇ ਸ਼ੌਕ ਨਾਲ ਵਰਤੋਂ ਕਰਦੀਆਂ ਸਨ। ਇਸ ਨੂੰ ਝਿੱਲੀ ਕਿਹਾ ਜਾਂਦਾ ਸੀ। ਇਸ ਚੁੰਨੀ ਉੱਤੇ ਸੁੱਚੇ ਤਿੱਲੇ ਦੀਆਂ ਤਾਰਾਂ ਨਾਲ ਮਨਮੋਹਕ ਸੁੰਦਰ ਕਢਾਈ ਕਰਕੇ ਇਸ ਦੀ ਦਿੱਖ ਨੂੰ ਸੋਹਣਾ ਬਣਾਉਣ ਲਈ ਗੋਟੇ ਨਾਲ ਸਜਾਇਆ ਜਾਂਦਾ ਸੀ। ਬਰੀਕ ਪਾਰਦਰਸ਼ੀ ਮਖਮਲ ਦੀ ਇੱਕ ਖਾਸ ਕਿਸਮ ਦੀ ਚੁੰਨੀ, ਜਿਸ ਨੂੰ ਝੋਨਾ ਕਹਿੰਦੇ ਹਨ, ਵੀ ਮੁਟਿਆਰਾਂ ਵਿੱਚ ਬਹੁਤ ਹਰਮਨ ਪਿਆਰੀ ਸੀ। ਹਰਿਆਣੇ ਵਿੱਚ ਔਰਤਾਂ ਆਪਣਾ ਸਿਰ ਢੱਕਣ ਲਈ ਜਿਸ ਚੁੰਨੀ ਦੀ ਵਰਤੋਂ ਕਰਦੀਆਂ ਹਨ, ਉਸ ਨੂੰ ਓੜ੍ਹਨੀ ਕਿਹਾ ਜਾਂਦਾ ਸੀ। ਉਹ ਓੜ੍ਹਨੀ ਦੀ ਸੱਜੀ ਕੰਨੀ ਛਾਤੀ ਦੇ ਉੱਪਰੋਂ ਲੰਘਾ ਕੇ ਕੁੜਤੀ ਦੇ ਖੱਬੇ ਖੀਸੇ ਕੋਲ ਘੱਗਰੀ ਦੇ ਨੇਫੇ ਵਿੱਚ ਟੰਗ ਲੈਂਦੀਆਂ ਹਨ।
ਅਹੀਰ ਜਾਤੀ ਦੀਆਂ ਔਰਤਾਂ ਲਾਲ ਰੰਗ ਦੀ ਓੜ੍ਹਨੀ ਪਹਿਨਣ ਦੀਆਂ ਸ਼ੌਕੀਨ ਹਨ, ਜਿਸ ਉੱਤੇ ਸੁੰਦਰ ਚਿੱਟੀ ਗੁਲਕਾਰੀ ਕੀਤੀ ਹੁੰਦੀ ਹੈ। ਉਹ ਓੜ੍ਹਨੀ ਦੇ ਸੱਜੇ ਪਾਸੇ ਦੀ ਕੰਨੀ ਨਾਲ ਜ਼ੰਜੀਰਾਂ ਵਿੱਚ ਘੁੰਗਰੂ ਪਰੋ ਲੈਂਦੀਆਂ ਹਨ। ਇਸ ਤਰ੍ਹਾਂ ਜਿਸ ਹਿੱਸੇ ਨੂੰ ਘੁੰਡ ਕੱਢ ਕੇ ਮੂੰਹ ਲੁਕਾਉਣ ਲਈ ਵਰਤਿਆ ਜਾਂਦਾ ਹੈ, ਸ਼ਿੰਗਾਰਿਆ ਜਾਂਦਾ ਹੈ। ਬਿਸ਼ਨੋਈ ਔਰਤਾਂ ਸਿਰ ਉੱਤੇ ਰੰਗ ਬਿਰੰਗਾ ਲਹਿਰੀਆ ਜਾਂ ਚੀਰਾ ਲੈਂਦੀਆਂ ਹਨ। ਜਿਸ ਚੁੰਨੀ ਦੀ ਚੌੜਾਈ ਘੱਟ ਤੇ ਲੰਬਾਈ ਵੱਧ ਹੋਵੇ ਤੇ ਜਿਸ ਨੂੰ ਕਿਸੇ ਪਾਸਿਓਂ ਸਿਉਂਤਾ ਨਾ ਗਿਆ ਹੋਵੇ, ਉਸ ਨੂੰ ਚੀਰਾ ਕਹਿੰਦੇ ਹਨ। ਪਹਿਲਿਆਂ ਸਮਿਆਂ ਵਿੱਚ ਪੰਜਾਬੀ ਔਰਤਾਂ ਆਪਣੇ ਸਿਰ ਨੂੰ ਢੱਕਣ ਲਈ ਖੱਦਰ ਦੇ ਕੱਪੜਿਆਂ ਦੀ ਹੀ ਵਰਤੋਂ ਕਰਦੀਆਂ ਸਨ, ਜਿਵੇਂ ਫੁਲਕਾਰੀ, ਬਾਗ, ਸਲਾਰੀ, ਸੁੱਬਰ, ਸ਼ਾਲੂ, ਸੂਸੀ, ਮੁੰਗੀਆਂ, ਡੱਬੀਦਾਰ ਖੇਸੀ ਆਦਿ। ਇਹ ਸਾਰੇ ਕੱਪੜੇ ਹੱਥੀਂ ਕੱਤ ਕੇ ਬਣਾਏ ਸੂਤ ਤੋਂ ਤਿਆਰ ਕੀਤੇ ਜਾਂਦੇ ਸਨ, ਜੋ ਬਹੁਤ ਭਾਰੇ ਤੇ ਮੋਟੇ ਹੁੰਦੇ ਸਨ। ਨਾਜ਼ੁਕ, ਮਲੂਕ, ਸੋਹਣੀਆਂ ਮੁਟਿਆਰਾਂ ਜਦੋਂ ਉਪਰੋਕਤ ਕੱਪੜਿਆਂ ਨੂੰ ਸਿਰ ਢੱਕਣ ਲਈ ਵਰਤਦੀਆਂ ਹਨ, ਉਹਨਾਂ ਲਈ ਮੁਸੀਬਤ ਖੜ੍ਹੀ ਹੋ ਜਾਂਦੀ। ਸਮਾਂ ਪਾ ਕੇ ਜਦੋਂ ਅੰਗਰੇਜ਼ੀ ਰਾਜ ਸਮੇਂ ਹੌਲੀਆਂ ਡੋਰੀਆਂ ਦੀਆਂ ਚੁੰਨੀਆਂ ਬਾਜ਼ਾਰ ਵਿੱਚ ਵਿਕਣ ਲੱਗੀਆਂ ਤਾਂ ਔਰਤਾਂ ਨੇ ਸੁੱਖ ਦਾ ਸਾਹ ਲਿਆ ਤੇ ਭਾਰੀਆਂ ਚੁੰਨੀਆਂ ਨੂੰ ਤਿਲਾਂਜਲੀ ਦੇ ਕੇ ਹੌਲੀਆਂ ਚੁੰਨੀਆਂ ਦੀ ਵਰਤੋਂ ਸ਼ੁਰੂ ਕਰ ਦਿੱਤੀ। ਪਹਿਲੇ ਸਮਿਆਂ ਵਿੱਚ ਕਈ ਜਿਗਰੀ ਗੂੜ੍ਹੀਆਂ ਸਹੇਲੀਆਂ ਆਪਸ ਵਿੱਚ ਚੁੰਨੀਆਂ ਵਟਾ ਕੇ ਧਰਮ ਭੈਣਾਂ ਬਣ ਜਾਂਦੀਆਂ ਸਨ ਅਤੇ ਇਸ ਪਵਿੱਤਰ ਰਿਸ਼ਤੇ ਨੂੰ ਸਾਰੀ ਉਮਰ ਨਿਭਾਉਂਦੀਆਂ ਸਨ। 20ਵੀਂ ਸਦੀ ਦੇ ਦੂਜੇ ਅੱਧ ਵਿੱਚ ਜਦੋਂ ਪੱਛਮੀ ਸੱਭਿਆਚਾਰ ਦੇ ਪ੍ਰਭਾਵ ਕਾਰਨ ਫੈਸ਼ਨ ਦੀ ਹਨੇਰੀ ਝੁੱਲਣੀ ਸ਼ੁਰੂ ਹੋ ਗਈ ਤਾਂ ਪੰਜਾਬੀ ਮੁਟਿਆਰਾਂ ਦੇ ਸਿਰਾਂ ਤੋਂ ਚੁੰਨੀ ਸਰਕ ਕੇ ਉਹਨਾਂ ਦੇ ਗਲ ਵਿੱਚ ਆ ਪਈ ਤੇ ਚੁੰਨੀ ਦਾ ਆਕਾਰ ਵੀ ਘਟ ਗਿਆ। ਪੜ੍ਹੀਆਂ ਲਿਖੀਆਂ ਆਧੁਨਿਕ ਖਿਆਲਾਂ ਦੀਆਂ ਬਹੁਤ ਸਾਰੀਆਂ ਕੁੜੀਆਂ ਚੁੰਨੀ ਨੂੰ ਸਿਰ ਉੱਤੇ ਬੇਲੋੜਾ ਬੋਝ ਸਮਝਣ ਲੱਗੀਆਂ ਤੇ ਦਿਨੋਂ ਦਿਨ ਨੰਗੇ ਸਿਰ ਰਹਿਣ ਦਾ ਰਿਵਾਜ ਵਧਣ ਲੱਗਾ। ਅੱਜ ਕੱਲ੍ਹ ਕੁੜੀਆਂ ਚੁੰਨੀ ਨੂੰ ਇੱਕ ਮੋਢੇ ਉੱਤੇ ਹੀ ਲਟਕਾਉਣਾ ਪਸੰਦ ਕਰਦੀਆਂ ਹਨ। ਸ਼ਹਿਰਾਂ ਵਿੱਚ ਕੁਝ ਕੁੜੀਆਂ ਨੇ ਤਾਂ ਚੁੰਨੀ ਨੂੰ ਤਿਲਾਂਜਲੀ ਹੀ ਦੇ ਦਿੱਤੀ ਹੈ।